ਇਹੀ ਆ, ਇਸ ਤੋਂ ਅਲੱਗ ਅਲੱਗ ਹੈ ਨਹੀਂ। ਤੁਹਾਨੂੰ ਇਹ ਬੇਨਤੀ ਆ, ਇਸ ਫਾਈਟ 'ਚ ਜੇ ਉਤਰਨਾ ਤੁਸੀਂ, ਮੈਂ ਤੁਹਾਡੇ ਨਾਲ ਆ। ਇਹ ਜਿਹੜਾ ਹੈਗਾ ਮੈਟਰ, ਮੈਂ ਮੀਡੀਆ 'ਚ ਹਰ ਜਗ੍ਹਾ, ਮੈਂ ਇਹ ਪੰਨੂ ਸਾਹਿਬ ਨੂੰ ਵੀ, ਮੈਂ ਜਿਹੜਾ ਬੰਦਾ ਇੱਥੇ ਸੁਣਦਾ ਹੋਵੇ, ਪੰਨੂ ਸਾਹਿਬ ਨੂੰ ਬੇਨਤੀ ਕਰ ਦਿਓ, ਮੈਂ ਗੁਰਪ੍ਰੀਤ ਦੇ ਨਾਲ ਖੜਾਂਗਾ। ਪ੍ਰੈਸ ਕਾਨਫਰੰਸਾਂ ਹੋਣ, ਡਿਬੇਟਸ ਹੋਣ, ਚੈਨਲਸ ਤੇ ਲੈ ਕੇ ਜਾਣਾ ਹੋਵੇ, ਇਸ ਗੱਲ ਦੀ ਤਹਿ ਤੱਕ ਜਾਣਾ ਹੋਵੇ, ਮੈਂ ਇਸ ਭਰਾ ਦੇ ਨਾਲ ਖੜਿਆ। ਤੇ ਮੇਰੇ ਬਾਰੇ ਦੱਸਣ ਦੀ ਮੈਨੂੰ ਕੋਈ ਜ਼ਰੂਰਤ ਨਹੀਂ ਹੈ ਕਿ ਮੈਂ ਕਿਸ ਲੈਵਲ ਤੱਕ ਜਾ ਸਕਦਾ ਖੜਨ ਦੇ ਲਈ, ਸੱਚ ਦੇ ਲਈ। ਪਰ ਵੀਰ ਜੀ, ਤੁਹਾਡੇ ਕੋਲੋਂ ਇਹ ਮੈਂ ਤੁਹਾਨੂੰ ਫਿਰ ਦੁਬਾਰਾ ਇਹ ਕਵਾਂਗਾ ਕਿ ਇਹ ਫਾਈਟ ਤੁਸੀਂ ਸ਼ੁਰੂ ਤਾਂ ਕਰ ਲਓਗੇ, ਪਰ ਇਹਦਾ ਕੋਈ ਆਫ ਸਵਿਚ ਨਹੀਂ ਹੈਗਾ, ਇਹ ਬੰਦ ਨਹੀਂ ਹੋਣੀ ਫਿਰ।
ਮੈਂ ਬਾਬਾ ਜੀ ਤੁਹਾਨੂੰ ਇਸ ਗੱਲ ਦੇ ਮਾੜੀ ਜਿਹੀ ਗੱਲ ਰੱਖਣੀ ਚਾਹੁੰਦਾ ਹਾਂ। ਅਸਲ ਦੇ ਵਿੱਚ ਅਸੀਂ ਇਹ ਲੜਾਈ ਆਲਰੇਡੀ ਸ਼ੁਰੂ ਕਰ ਚੁੱਕੇ ਹਾਂ। ਹਾਂਜੀ, ਅਸੀਂ ਤੇ ਹੁਣ ਇਹਦੇ ਦੂਜੇ ਪੜਾਅ ਦੇ ਵਿੱਚ ਚੱਲ ਪਏ ਹਾਂ, ਕਿਉਂਕਿ ਆ ਮਰਨ ਲਿਖਾਏ ਮੰਡਲ ਮੇ ਆਏ। ਸਾਨੂੰ ਇਹ ਮੈਨੂੰ ਜਿਹੜੀਆਂ ਕਹ ਲਓ ਕਿ ਅਫੀਸ਼ੀਅਲ ਨਹੀਂ ਹੈਗੀ, ਪਰ ਮੈਨੂੰ ਕੁਝ ਜਾਣਕਾਰ ਬੰਦਿਆਂ ਨੇ ਮੈਨੂੰ ਇਹ ਗੱਲ ਕਿਹਾ ਸੀ ਵੀ ਤੇਰੇ ਸਿਰ ਦਾ ਨਾਮ ਰੱਖ ਚੁੱਕੇ ਆ, ਠੀਕ ਹੈ ਜੀ, ਕਹਿੰਦਾ ਬੈਕ ਚੈਨਲ ਤੈਨੂੰ ਤੈਨੂੰ ਮਾਰਨ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ, ਵੀ ਤੂੰ ਜੇ ਉਹਨਾਂ ਦੇ ਕਿਤੇ ਕੇ ਆ ਗਿਆ ਤੈਨੂੰ ਖਤਮ ਕਰ ਦੇਣਾ ਉਹਨਾਂ ਨੇ, ਵੀ ਤੂੰ ਹਜੇ ਵੀ ਜੇ ਜੇ ਤੂੰ ਪਿੱਛੇ ਹਟਣਾ ਚਾਹੁੰਦਾ ਤੇਰੇ ਕੋਲ ਮੌਕਾ ਆ। ਹਾਂਜੀ, ਤੇ ਓਪਨਲੀ ਜਦੋਂ ਆ ਰੈਫਰੈਂਡਮ ਹੋਇਆ ਨਾ, ਹਾਂਜੀ, ਬਾਕੀ ਜਿਹੜੇ ਬੰਦੇ ਇੱਥੇ ਕੰਮ ਕਰਦੇ ਨਾਲ ਲੈ ਗਏ, ਹਾਂਜੀ, ਪਰ ਖਾਸ ਤੌਰ ਤੇ ਹਰੇਕ ਤੀਜੀ ਲਾਈਨ ਦੇ ਵਿੱਚ ਮੇਰਾ ਨਾਂ ਲਿਆ ਜਾਂਦਾ ਸੀ ਵੀ ਗੁਰਪ੍ਰੀਤ ਸਿੰਘ ਨਿਹੰਗ ਤੇ ਉਹਦੇ ਨਾਲ ਦਾ ਇੱਕ ਸਾਥੀ ਨਿਹੰਗ, ਹਾਂਜੀ, ਇੱਕ ਆਪਣੇ ਸਿੰਘ ਗਿੱਲ, ਏਦਾਂ ਨਾਂ ਲਏ ਜਾਂਦੇ ਸੀ।
ਹੂੰ
ਤਾਂ ਮੇਰਾ ਜਿਹੜਾ ਨਾਂ ਸੀ, ਈਵਨ ਟਿਕਟੌਕ ਦੇ ਉੱਤੇ ਵੀ ਜਿੰਨਾ ਚਿਰ ਇੱਥੇ ਲਾਈਵਾਂ ਚੱਲੀਆਂ, ਹਰੇਕ ਲਾਈਵ ਦੀ ਜਦੋਂ ਬੰਦੇ ਬੋਲਦੇ ਸੀਗੇ, ਹਰੇਕ ਤੀਜੀ ਲਾਈਨ ਜਿਹੜੀ ਬੋਲਦੇ ਸੀ ਨਾ, ਉਹਦੇ ਵਿੱਚ ਗੁਰਪ੍ਰੀਤ ਸਿੰਘ ਨਿਹੰਗ ਦਾ ਨਾਂ ਸਿੱਧੇ ਤੌਰ ਤੇ ਨਿਹੰਗ ਕਹਿ ਕੇ ਜਾਂ ਜਿਹੜੇ ਇਹ ਮੇਰੇ ਗਲਤ ਨਾਂ ਲੈਂਦੇ ਉਹਨਾਂ ਨੂੰ ਲੈ ਕੇ ਇਹਨਾਂ ਨੇ ਇੱਥੇ ਗੱਲ ਕੀਤੀ। ਹਾਂਜੀ,
ਚਲੋ ਗੱਲ ਥੋੜੀ ਜਿਹੀ ਪੁਰਾਣੀ ਹੋ ਜਾਣੀ ਆ, ਗੱਲ ਥੋੜੀ ਜਿਹੀ ਪੁਰਾਣੀ ਹੋ ਜਾਣੀ, ਮੈਂ ਤੁਹਾਨੂੰ ਥੋੜਾ ਜਿਹਾ ਰੋਕ ਰਿਹਾ। ਆ ਇੱਕ ਨਿਹੰਗ ਜਸਪ੍ਰੀਤ ਸਿੰਘ ਜਾਫੀ ਨਾਮ ਦਾ ਵੀ ਹੋਇਆ ਕਰਦਾ ਸੀ।
ਹਾਂਜੀ, ਇਹਨਾਂ
ਸ਼ੁਰੂਆਤ ਰੈਫਰੈਂਡਮ ਦੀ ਉਹਨੇ ਕੀਤੀ ਸੀ ਤੇ ਬੜੀਆਂ ਸਾਰੀਆਂ ਗੱਲਾਂ ਸੀਗੀਆਂ, ਬਟ ਜਾਫੀ ਖੁੱਲ ਕੇ ਬੋਲਣਾ ਨਹੀਂ ਚਾਹੁੰਦਾ ਸੀਗਾ। ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਨੇ, ਪਰ ਇਹਨਾਂ ਦੇ ਖਿਲਾਫ ਕੋਈ ਖੁੱਲ ਕੇ ਬੋਲਿਆ ਨਹੀਂ। ਠੀਕ ਹੈ ਜੀ, ਬਹੁਤ ਸਾਰੇ ਲੋਕ ਡਰ ਗਏ, ਚੁੱਪ ਹੋ ਗਏ, ਬਹੁਤ ਸਾਰੇ ਡਰਾਲੇ ਗਏ। ਕਿਹੜੀ ਅੰਕਲ ਵੀ ਇਹਨਾਂ ਦੇ ਨਾਲ ਸੀਗੇ, ਹੋਰ ਗਿੱਲ ਸਾਹਿਬ ਇਹਨਾਂ ਦੇ ਨਾਲ ਸੀਗੇ, ਬਰਾੜ ਸਾਹਿਬ ਵੀ ਇਹਨਾਂ ਦੇ ਨਾਲ ਸੀਗੇ। ਕਾਫੀ ਸਾਰੇ ਲੋਕ ਇਹਨਾਂ ਤੋਂ ਇਹਨਾਂ ਚੀਜ਼ਾਂ ਦੇ ਕਰਕੇ ਪਿੱਛੇ ਹਟੇ ਨੇ। ਬੇਨਤੀ ਇਹ ਹੈ ਜੀ ਕਿ ਪਹਿਲਾਂ ਤਾਂ ਮੈਂ ਦੋ ਦਿਨ ਦਾ ਟਾਈਮ ਜਿੱਥੇ ਕੋਈ ਵੀ ਬੈਠ ਕੇ ਸੁਣਦਾ ਹੋਵੇ, ਉਹ ਪੰਨੂ ਸਾਹਿਬ ਤੱਕ ਇਹ ਮੈਸੇਜ ਪਹੁੰਚਾਵੇ ਵੀ ਆਹ ਕਰਤੂਤਾਂ ਜਿਹੜੀਆਂ ਹੈਗੀਆਂ ਨੇ, ਜਾਂ ਤਾਂ ਉਹ ਆਪ ਇਹਨਾਂ ਨੂੰ ਟੈਕਲ ਕਰਨਗੇ। ਜੇ ਉਹਨਾਂ ਤੱਕ ਇਹ ਮੈਸੇਜ ਨਹੀਂ ਪਹੁੰਚਦਾ, ਦੋ ਦਿਨ ਬਾਅਦ ਮੈਨੂੰ ਇਹ ਲੱਗੇਗਾ ਕਿ ਸ਼ਾਇਦ ਇਹ ਮੈਸੇਜ ਉਹਨਾਂ ਤੱਕ ਨਹੀਂ ਪਹੁੰਚਿਆ। ਤੇ ਜੇ ਇਹ ਮੈਸੇਜ ਪੰਨੂ ਸਾਹਿਬ ਤੱਕ ਨਹੀਂ ਪਹੁੰਚਿਆ ਹੈਗਾ ਦੋ ਦਿਨ ਬਾਅਦ, ਅੱਜ ਤੋਂ ਦੋ ਦਿਨ ਬਾਅਦ, ਅੱਜ ਹੈਗੀ ਆ ਉੱਨੀ ਤਰੀਕ, ਵੀਹ ਤੇ ਇੱਕੀ, ਇੱਕੀ ਮਤਲਬ ਇੱਕੀ ਇੱਕੀ ਨੂੰ ਮੈਨੂੰ ਇਹ ਲੱਗ ਜਾਏਗਾ ਕਿ ਉਹਨਾਂ ਤੱਕ ਮੈਸੇਜ ਨਹੀਂ ਪਹੁੰਚਿਆ। ਤੇ ਫਿਰ ਮੇਰਾ ਨਾਮ ਹੈਗਾ ਭਗਤ ਸਿੰਘ, ਨੇ ਬੜਾ ਸੋਚ ਕੇ ਰੱਖਿਆ ਸੀਗਾ ਤੇ ਬੋਲੀ ਹਕੂਮਤ ਦੇ ਕੰਨ ਖੋਲ੍ਹਣ ਦੇ ਲਈ ਅਸੈਂਬਲੀ ਦੇ ਵਿੱਚ ਧਮਾਕਿਆਂ ਦੀ ਲੋੜ ਹੁੰਦੀ ਹੈ ਤੇ ਮੇਰੇ ਲਫ਼ਜ਼ ਧਮਾਕੇ ਹੁੰਦੇ ਨੇ ਤੇ ਮੈਂ ਗੁਰਪ੍ਰੀਤ ਭਰਾ ਨਾਲ ਖੜਿਆ। ਜਿਹੜੀ ਉਸ ਬੀਬੀ ਦੀ ਮੈਂ ਇਮੇਜਿਨ ਵੀ ਨਹੀਂ ਕਰ ਸਕਦਾ, ਜਿਸ ਬੀਬੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਜਿਸ ਦੀਆਂ ਫੋਟੋਆਂ ਲਗਾ ਕੇ ਉਹਨੂੰ ਨਿਲਾਮ ਕੀਤਾ ਗਿਆ ਹੋਵੇ, ਮੈਂ ਮੈਂ ਇਹ ਚੀਜ਼ ਨੂੰ ਇਮੇਜਿਨ ਹੀ ਨਹੀਂ ਕਰ ਸਕਦਾ ਕਿ ਉਸ ਨੇ ਕਿਹੜਾ ਸਬਰ ਦਾ ਘੁੱਟ ਪੀਤਾ ਹੋਊਗਾ, ਕਿਹੜਾ ਕੌੜਾ ਘੁੱਟ ਪੀਤਾ ਹੋਊਗਾ। ਤੇ ਗੁਰੂ ਨਾਨਕ ਸਾਹਿਬ ਦੇ ਕੋਲ ਜਦੋਂ ਮਤਲਬ ਕਿ ਨੱਚਣ ਗਾਣ ਵਾਲੀਆਂ ਵੀ ਵਿਚਾਰੀਆਂ ਆਈਆਂ ਨਾ, ਜਿਨ੍ਹਾਂ ਜਿਨ੍ਹਾਂ ਦਾ ਵਿਚਾਰਿਆਂ ਦਾ ਮਤਲਬ ਸਿਰ ਦਾ ਸਾਈਂ ਨਹੀਂ, ਤੇ ਗੁਰੂ ਨਾਨਕ ਸਾਹਿਬ ਨੇ ਤਾਂ ਉਹਨਾਂ ਤੇ ਪੱਲਾ ਪਾਤਾ। ਤੇ ਇਹ ਤਾਂ ਫੇਰ ਸਾਡੇ ਘਰਾਂ ਦੀਆਂ ਬੱਚੀਆਂ ਨੇ, ਸਾਡੇ ਘਰਾਂ ਦੀਆਂ ਮਾਵਾਂ, ਭੈਣਾਂ, ਧੀਆਂ ਨੇ। ਤੇ ਜੇ ਇਹ ਇਹ ਕੁਝ ਹੋਣਾ ਹੈ ਤੇ ਉਹਨਾਂ ਨੇ ਕਰਨਾ ਹੈ ਜਿਹੜੇ ਸਾਨੂੰ ਰਾਜ ਦਿਵਾਉਣ ਦੀ ਗੱਲ ਕਰਦੇ ਨੇ, ਤਾਂ ਫਿਰ ਇੱਕ ਇੱਕ ਵਾਰੀ ਤਾਂ ਇਨਕਲਾਬ ਦੀ ਲੋੜ ਆ। ਤੇ ਜ਼ਰੂਰ ਮੈਂ ਦੋ ਦਿਨ ਬਾਅਦ ਆਪਾਂ ਮੈਂ ਤੁਹਾਡੀ ਡਿਜੀਟਲ ਪ੍ਰੈਸ ਕਾਨਫਰੰਸ ਅੱਜ ਤੋਂ ਹੀ ਅਨਾਉਂਸ ਕਰਦਾ, ਡਿਜੀਟਲ ਪ੍ਰੈਸ ਕਾਨਫਰੰਸ ਕਰਾਵਾਂਗਾ, ਸਾਰੇ ਚੈਨਲਸ ਇਨਵਾਈਟ ਕਰਾਂਗਾ, ਛੋਟੀ ਕਰਾਂਗੇ, ਪਰ ਇਹ ਸਾਰੀ ਚੀਜ਼ ਜਿਹੜੀ ਹੈਗੀ ਆ ਫਿਰ ਪੰਨੂ ਸਾਹਿਬ ਤੱਕ ਮੈਨੂੰ ਇਹਨੂੰ ਵੋਕਲ ਤਰੀਕੇ ਨਾਲ ਪਹੁੰਚਾਉਣਾ ਪਏਗਾ ਵੀ ਤੁਹਾਡੇ ਲੋਕ ਆਹ ਗੱਲਾਂ ਕਰਦੇ ਨੇ ਤੇ ਤੁਸੀਂ ਇਸ ਚੀਜ਼ ਦੇ ਜਵਾਬਦਾਰ ਹੋ ਕਿ ਤੁਹਾਡੀ ਨੱਕ ਦੇ ਹੇਠਾਂ ਤੁਹਾਡੀ ਕੌਮ ਦੀਆਂ ਧੀਆਂ ਭੈਣਾਂ ਨਿਲਾਮ ਕਰਦੀਆਂ ਤੁਹਾਡੇ ਹੀ ਬੰਦਿਆਂ ਨੇ।
ਮੈਂ ਤੁਹਾਨੂੰ ਇੱਕ ਹੋਰ ਗੱਲ ਕਰਨੀ ਚਾਹੁੰਦਾ ਆਪਣੇ ਭਗਤ ਸਿੰਘ ਜੀ
ਜੀ,
ਸੌਰੀ ਮੈਨੂੰ ਵਿੱਚ ਕਰਨੀ ਵੀ, ਇੱਕ ਨਾ ਜੱਸਾ ਸਿੰਘ ਚੱਠੇ ਨਾਂ ਦਾ ਸ਼ਖਸ ਆ,
ਜੱਸ ਚੱਠਾ, ਜੱਸਾ ਚੱਠਾ।
ਉਹ ਹਾਂਜੀ, ਚਲੋ ਤੁਹਾਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ, ਉਸ ਬੰਦੇ ਨੇ ਸਾਨੂੰ ਧਮਕੀਆਂ ਵੀ ਭੇਜੀਆਂ, ਠੀਕ ਹੈ ਜੀ, ਸਾਡੇ ਪਰਿਵਾਰਾਂ ਨੂੰ ਮਾਰਨ ਦੀਆਂ ਧਮਕੀਆਂ ਭੇਜੀਆਂ, ਬੱਚਿਆਂ ਨੂੰ, ਉਹ ਲਿਖਤੀ ਰੂਪ 'ਚ ਸਾਡੇ ਕੋਲ ਪਈਆਂ ਆ। ਹਾਂਜੀ, ਉਹ ਗੱਲ ਇਹ ਆ ਵੀ ਅਸੀਂ ਇਹਨਾਂ ਬੰਦਿਆਂ ਤੱਕ ਉਹ ਗੱਲ ਪਹੁੰਚਾਈ ਤੇ ਇਹਨਾਂ ਬੰਦਿਆਂ ਨੇ ਉਹਨੂੰ ਨਾਲ ਆਪਣੇ ਇਹ ਕੀ ਕਰਦੇ ਆ, ਜਿਹਨੂੰ ਤੁਸੀਂ ਕਹਿੰਦੇ ਆ ਨਾ ਵੀ ਯਾਰ ਆਹ ਬੰਦਾ ਗਲਤ ਕੰਮ ਕਰ ਰਿਹਾ, ਇਹ ਸਿੱਖੀ ਦੇ ਸਿਧਾਂਤ ਆ, ਉਹਨੂੰ ਆਪਣੇ ਨਾਲ ਉੱਤੇ ਚੜ੍ਹ ਕੇ ਬਿਠਾਉਂਦੇ ਆ ਵੀ ਇਹ ਤੇ ਬੰਦਾ ਹੀ ਬੜਾ ਵਧੀਆ, ਵੀ ਜਿਹੜਾ ਲੋਕਾਂ ਦੀਆਂ ਬੱਚੀਆਂ ਦਾ ਰੇਪ ਕਰਨ ਦਾ ਇੱਕ ਪੈਡੋਫਾਈਲ ਆ ਜਿਹੜਾ। ਇਹਨਾਂ ਨੇ ਸਾਰੇ ਪੈਡੋਫਾਈਲਸ, ਗੈਂਗਸਟਰਸ, ਹਾਂਜੀ, ਰੇਪਿਸਟ, ਠੀਕ ਹੈ ਜੀ, ਤੇ ਕਹਿ ਲਓ ਕਿ ਜਿਹੜੇ ਬੰਦੇ ਨਾਰਕੋਟਿਕਸ ਦੇ ਨਾਲ ਕੰਮ ਕਰਦੇ ਆ, ਹਾਂਜੀ, ਨਸ਼ਾ ਵੇਚਣਾ, ਤਸਕਰੀ ਕਰਨੀ, ਉਹਨਾਂ ਸਾਰਿਆਂ ਨੂੰ ਇਹਨਾਂ ਨੇ ਸਟੇਜ ਦਿੱਤੀ ਹੋਈ ਆ। ਤੇ
ਇਹ ਟਾਇਰ ਤੇ ਨਟੇ ਨਾ।
ਹਾਂਜੀ,
ਸੌਰੀ
ਪਾਪਾ ਜੀ ਮਿਊਟ ਲਾ ਲਓ।
ਮਾਸਟਰ ਜੀ ਤੁਹਾਡੀ ਆਵਾਜ਼ ਆ ਰਹੀ ਹੈ।
ਹਾਂਜੀ ਇਹ ਇਹ
ਹਾਂਜੀ। ਜਸ ਚੱਠੇ ਜਸ ਚੱਠੇ ਦੇ ਬਾਰੇ ਮੈਂ ਇੱਕ ਥੋੜੀ ਜਿਹੀ ਗੱਲ ਕਰਨਾ ਚਾਹੂੰਗਾ ਜਸ ਚੱਠੇ ਦੇ ਬਾਰੇ। ਚਲੋ ਜਦੋਂ ਢਾਈ ਸਾਲ ਪਹਿਲਾਂ ਜਸ ਜਸ ਚੱਠੇ ਨੇ ਮੈਨੂੰ ਇਹ ਕਿਹਾ ਸੀਗਾ ਵੀ ਆਪਣੀ ਕੁੜੀ ਦੇ ਜੀ, ਨਾਲੇ ਅਸੀਂ ਜਾਵਾਂਗੇ ਤੇ ਨਾਲੇ ਉਹ ਤੈਨੂੰ ਯਾਦ ਕਰੂਗੀ ਕਿ ਕਿਹੜੇ ਬੁੱਚੜ ਦੇ ਵੱਸ ਪਾ ਗਿਆ ਸੀ। ਮੈਂ ਉਸ ਟਾਈਮ ਗੁਰੂ ਸਾਹਿਬ ਨੂੰ ਅਰਦਾਸ ਕਰਦਾ ਸੀਗਾ ਵੀ ਇਹ ਇਹ ਮੈਨੂੰ ਇੰਟਰਨੈਸ਼ਨਲ ਨੰਬਰ ਤੋਂ ਫੋਨ ਕਰਕੇ ਤੇ ਮੈਨੂੰ।